ਤੋਂ ਸੰਗਰੂਰ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਦਾ ਵਿਰੋਧ ਜਾਰੀ ਹੈ। ਲਗਾਤਾਰ ਦੂਜੇ ਦਿਨ ਧਰਨੇ ਦੇ ਉੱਤੇ ਬੈਠੇ ਹੋਏ ਨੇ ਕਿਸਾਨ। ਦੋ ਦਿਨਾਂ ਤੋਂ ਰੋਕਿਆ ਹੋਇਆ ਭਾਰਤਮਾਲਾ ਪ੍ਰੋਜੈਕਟ ਦਾ ਕੰਮ। ਕਿਸਾਨਾਂ ਨੇ ਪਿੰਡ ਸੰਤੋਖਪੁਰਾ ਦੇ ਵਿੱਚ ਧਰਨਾ ਲਗਾਇਆ। ਜ਼ਮੀਨਾਂ ਦਾ ਮੁਆਵਜ਼ਾ, ਸਹੀ ਮੁਆਵਜ਼ਾ ਨਾ ਮਿਲਣ ਦਾ ਇਲਜ਼ਾਮ ਹੈ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲ ਸਾਢੇ ਸਾਢੇ ਛੇ ਕਰੋੜ ਰੁਪਏ ਬਕਾਇਆ ਨੇ, ਮੁਆਵਜ਼ਾ ਨਾ ਮਿਲਣ ਤੱਕ ਅਸੀਂ ਧਰਨਾ ਪ੍ਰਦਰਸ਼ਨ ਜਾਰੀ ਰੱਖਾਂਗੇ। ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਕਈ ਸੜਕਾਂ, ਹਾਈਵੇ, ਜਦੋਂ ਤੁਸੀਂ ਪੰਜਾਬ ਦੇ ਵਿੱਚੋਂ ਇੱਕ ਥਾਂ ਤੇ ਦੂਜੀ ਥਾਂ ਤੇ ਜਾਂਦੇ ਹੋ ਤਾਂ ਤੁਹਾਨੂੰ ਸੜਕਾਂ ਨਜ਼ਰ ਆ ਰਹੀਆਂ ਹੋਣਗੀਆਂ। ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਹੀ ਅੱਗੇ ਵਧ ਰਹੇ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਪ੍ਰੋਜੈਕਟ ਸੰਗਰੂਰ ਦੇ ਵਿੱਚੋਂ ਵੀ ਲੰਘਦਾ ਹੈ। ਤਾਂ ਪਿੰਡ ਸੰਤੋਖਪੁਰਾ ਦੀ ਜ਼ਮੀਨ ਜਿਸ ਨੂੰ ਅਕਵਾਇਰ ਕਰਨਾ ਅਕਵਾਇਰ ਕਰਕੇ ਉਸ ਦੇ ਉੱਪਰ ਹਾਈਵੇ ਬਣ ਰਿਹਾ ਹੈ, ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਪੈਸੇ ਪੂਰੇ ਨਹੀਂ ਦਿੱਤੇ ਗਏ। ਜੋ ਗੱਲ ਹੋਈ ਸੀ, ਸਾਢੇ ਛੇ ਕਰੋੜ ਰੁਪਇਆ ਸਾਡਾ ਬਕਾਇਆ, ਜਦੋਂ ਤੱਕ ਉਹ ਨਹੀਂ ਦਿੱਤਾ ਜਾਂਦਾ ਅਸੀਂ ਇਸ ਪ੍ਰੋਜੈਕਟ ਨੂੰ ਜਿਹੜਾ ਕੰਮ ਹੈ ਅੱਗੇ ਨਹੀਂ ਵਧਣ ਦੇਵਾਂਗੇ। ਕੰਮ ਪ੍ਰੋਜੈਕਟ ਦਾ ਚੱਲ ਰਿਹਾ ਹੈ ਜੰਗੀ ਪੱਧਰ ਦੇ ਉੱਤੇ, ਕੰਮ ਪੂਰਾ ਨਹੀਂ ਹੈ, ਪਰ ਜਦੋਂ ਤੱਕ ਕੰਮ ਤੁਰੇਗਾ ਨਹੀਂ ਤਾਂ ਕੰਮ ਪੂਰਾ ਕਿਵੇਂ ਹੋਏਗਾ? ਪਿੰਡ ਸੰਤੋਖਪੁਰਾ ਸੰਗਰੂਰ ਦੇ ਵਿੱਚ ਕਿਸਾਨਾਂ ਨੇ ਧਰਨਾ ਲਗਾਇਆ ਹੋਇਆ ਹੈ। ਦੋ ਦਿਨ ਲਗਾਤਾਰ ਹੋ ਗਏ ਨੇ ਕਿ ਧਰਨਾ ਪ੍ਰਦਰਸ਼ਨ ਜਾਰੀ ਹੈ ਔਰ ਉਸ ਦੀ ਵਜ੍ਹਾ ਇਹੀ ਹੈ, ਇਲਜ਼ਾਮ ਇਹੀ ਨੇ ਕਿ ਸਾਨੂੰ ਨਹੀਂ ਦਿੱਤਾ ਜਾ ਰਿਹਾ ਜਿਹੜਾ ਸਾਡਾ ਮੁਆਵਜ਼ਾ ਹੈ, ਤਾਂ ਉਹ ਸਾਨੂੰ ਜਦੋਂ ਮਿਲੇਗਾ ਤਾਂ ਹੀ ਅਸੀਂ ਕੰਮ ਸ਼ੁਰੂ ਕਰਨ ਦੇਵਾਂਗੇ।
ਇਹਦੇ ਕਾਰਨ ਜੀ ਸਰਕਾਰ ਦੀਆਂ ਵੱਡੀਆਂ ਨਲਾਇਕੀਆਂ ਨੇ, ਐਨ ਐਚ ਦੀਆਂ ਵੱਡੀਆਂ ਨਲਾਇਕੀਆਂ ਨੇ। ਕਿਉਂ? ਕਿਉਂਕਿ ਜਿਹੜਾ ਲੋਕਾਂ ਨਾਲ ਪੈਸਾ ਕੀਤਾ ਤੀ, ਵਾਰਡ ਬਣਾਇਆ ਤੀ ਇਹਨਾਂ ਨੇ ਵੀ ਪੈਸਾ ਅਸੀਂ ਪਾਵਾਂਗੇ, ਕਿਤੇ ਦਾ ਬਹੁਤ ਜ਼ਿਆਦਾ ਜਿਹੜਾ ਉੱਥੇ ਗਰਾਊਂਡ ਲੈਵਲ ਤੇ ਰੇਟ ਤੀ ਪਹਿਲਾਂ, ਉਹ ਰੇਟਾਂ ਤੋਂ ਵੀ ਘੱਟ ਰੇਟ ਸਰਕਾਰ ਨੇ ਪਾਇਆ ਲੋਕਾਂ ਨੂੰ ਖੱਜਲ ਖੁਆਰ ਕਰਨ ਲਈ ਆ ਧਰਨੇ ਲਵਾਉਣ ਲਈ। ਕਿਉਂ? ਮਜਬੂਰੀ ਬੱਸ ਪੈ ਕੇ ਲੋਕ ਆ ਬਹਿੰਦੇ ਨੇ, ਠੰਡ ਦੇ ਵਿੱਚ ਬੈਠਣਾ ਸੁਖਾਲਾ ਨਹੀਂ। ਅਸੀਂ ਆ ਟਰਾਲੀਆਂ ਵੀ ਖੜਾਈਆਂ ਨੇ, ਪੱਕਾ ਮੋਰਚਾ ਚਲਾਇਆ, ਇੱਥੇ ਕੰਮ ਵੀ ਰੋਕਿਆ, ਕਿਸਾਨ ਆਪਦਾ ਵੀ ਕੰਮ ਛੱਡਦਾ। ਉਧਰੋਂ ਕੱਤੇ ਦੇ ਮਹੀਨੇ ਦਾ ਬਿਜਾਈ ਦਾ ਟਾਈਮ ਆ, ਹਰੇਕ ਬੰਦਾ ਆਪਦੀ ਕਣਕ ਬੀਜ ਰਿਹਾ, ਇੱਥੇ ਆ ਕਿਰਤੀ ਲੋਕਾਂ ਨੂੰ ਉਰੇ ਵੀ ਬੈਠਣਾ ਪੈ ਰਿਹਾ, ਖੇਤਾਂ 'ਚ ਕਣਕ ਵੀ ਬੀਜ ਰਿਹਾ। ਜਿਹੜੀ ਕਿਸਾਨ ਦੀ ਜ਼ਿੰਦਗੀ ਆ ਉਹ ਨਰਕ ਨਾਲੋਂ ਬੱਤਰ ਕਰਦੇ ਜਾ ਰਹੀਆਂ ਨੇ ਸਰਕਾਰਾਂ। ਅਗਲਾ ਸਟੈਪ ਤਾਂ ਇਹੀ ਹੈ ਜੀ, ਉਹਨਾਂ ਚਿਰ ਅਸੀਂ ਆ ਰੋਡ ਦਾ ਕੰਮ ਰੋਕਤਾ, ਅਜੇ ਦੇਖਦੇ ਹਾਂ, ਆਉਂਦੇ ਨੇ, ਕਹਿੰਦੇ ਨੇ ਮਿੱਠੀਆਂ ਗੋਲੀਆਂ ਦਿੰਦੇ ਨੇ ਵੀ ਜਿਹੜੀ ਆਪਣੇ ਐਪਲੀਕੇਸ਼ਨ ਆ ਜੀ ਉੱਤੇ ਐਨ ਐਚ ਨੂੰ ਭੇਜਤੀ, ਤਹਿਸੀਲਦਾਰ ਸਾਹਿਬ ਆਏ ਨੇ, ਸਾਨੂੰ ਵਿਸ਼ਵਾਸ ਦਵਾਈ ਜਾਂਦੇ ਨੇ, ਉਹ ਇਹ ਨਹੀਂ ਪਤਾ ਸਹੀ ਆ ਜਾਂ ਗਲਤ ਆ, ਉਹ ਉਹ ਜਾਣਦੇ ਨੇ। ਇਸ ਤੋਂ ਬਾਅਦ ਜੇਕਰ ਪ੍ਰਸ਼ਾਸਨ ਦੀਆਂ ਸਰਕਾਰ ਦੀਆਂ ਅੱਖਾਂ ਨਹੀਂ ਖੁੱਲਦੀਆਂ ਤਾਂ ਅਗਲੀ ਰਣਨੀਤੀ ਆ ਜਿਹੜਾ ਅਗਲਾ ਸਟੈਪ ਆ ਅਸੀਂ ਉਹ।
ਰੁਖ ਕਰਦੇ ਹਾਂ ਫੋਨ ਲਾਈਨ ਤੇ, ਇਸ ਸਮੇਂ ਸਾਡੇ ਸਹਿਯੋਗੀ ਸਾਡੇ ਨਾਲ ਜੁੜ ਰਹੇ ਨੇ ਸੰਗਰੂਰ ਤੋਂ ਚਰਨਜੀਤ ਕੌਸ਼ਲ। ਚਰਨਜੀਤ, ਥੋੜਾ ਜਿਹਾ ਸਮਝਾ ਦਿਓ ਸਾਨੂੰ ਕਿ ਇਹ ਮਾਮਲਾ ਹੁਣ ਕਿੱਥੇ ਫਸਿਆ ਹੋਇਆ ਹੈ, ਕਿ ਮੁਆਵਜ਼ੇ ਦੀ ਜਿਹੜੀ ਰਕਮ ਹੈ ਕਿ ਕਿੰਨਾ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾ ਕੇ ਜਾਵੇ ਉਸ ਨੂੰ ਲੈ ਕੇ ਰੌਲਾ ਹੈ, ਜਾਂ ਗੱਲ ਫਾਈਨਲ ਹੋ ਗਈ ਸੀ, ਪੈਸੇ ਪੂਰੇ ਨਹੀਂ ਦਿੱਤੇ, ਕਿਸਾਨਾਂ ਦਾ ਇਲਜ਼ਾਮ ਹੈ?
ਬਿਲਕੁਲ ਕਮਲ, ਹੁਣ ਇਹ ਜਿਹੜਾ ਧਰਨਾ ਪ੍ਰਦਰਸ਼ਨ ਵੱਧ ਰਿਹਾ, ਕਿਉਂਕਿ ਇਹ ਰੋਡ ਪਹਿਲੇ ਸਮੇਂ ਤੋਂ ਕਿਤੇ ਨਾ ਕਿਤੇ ਲਟਕਦੀ ਆ ਰਹੀ ਸੀ, ਪਰ ਹੁਣ ਦੋ ਦਿਨ ਹੋ ਗਏ ਕਿਸਾਨਾਂ ਨੇ ਕੰਮ ਰੋਕਿਆ ਹੋਇਆ। ਇਲਜ਼ਾਮ ਕਿਸਾਨਾਂ ਦੇ ਵੱਲੋਂ ਲੱਗ ਰਹੇ ਨੇ ਕਿ ਸਾਡੀ ਸਾਢੇ ਛੇ ਕਰੋੜ ਰੁਪਏ ਬਕਾਇਆ ਰਾਸ਼ੀ ਹੈਗੀ ਹੈ, ਜਿਹੜੀ ਲੰਬੇ ਸਮੇਂ ਤੋਂ ਲਮਕਾਉਂਦੇ ਆ ਰਹੇ ਨੇ। ਪ੍ਰਸ਼ਾਸਨਿਕ ਅਧਿਕਾਰੀ ਕਹਿੰਦੇ ਆ ਰਹੇ ਨੇ ਕਿ ਸਾਡੀ ਫਾਈਲ ਅਸੀਂ ਅੱਗੇ ਕਰ ਦਿੰਦੇ ਹਾਂ, ਫਿਰ ਅੱਗੇ ਕਰ ਦਿੰਦੇ ਹਾਂ, ਪਰ ਜਿਹੜੀ ਬਕਾਇਆ ਰਾਸ਼ੀ ਹੈਗੀ ਆ ਉਹ ਜਦੋਂ ਕਿਸਾਨਾਂ ਨੂੰ ਨਹੀਂ ਮਿਲੀ ਤਾਂ ਫਿਰ ਜਿਹੜਾ ਨੌਜਵਾਨ ਕਿਸਾਨ ਅੰਮ੍ਰਿਤਪਾਲ ਸਿੰਘ ਹੈਗਾ ਸੀ, ਜਿਨ੍ਹਾਂ ਦੀ ਜ਼ਮੀਨ ਹੈਗੀ ਸੀ, ਉਹਨਾਂ ਨੇ ਵੀ ਕਈ ਉਗਰਾਹਾਂ ਦਾ ਸਹਾਰਾ ਲਿਆ। ਹੁਣ ਦੋ ਦਿਨ ਹੋ ਚੁੱਕੇ ਨੇ, ਲਗਾਤਾਰ ਉਗਰਾਹਾਂ ਜਥੇਬੰਦੀ ਨੇ ਪੱਕਾ ਮੋਰਚਾ ਲਾਤਾ, ਕੰਮ ਬੰਦ ਕਰਤਾ ਇਹ ਸੜਕ ਦਾ। ਤਾਂ ਹੁਣ ਪ੍ਰਸ਼ਾਸਨ ਦੇ ਨਾਲ ਕੀ ਗੱਲਬਾਤ ਹੁੰਦੀ ਆ, ਕਦੋਂ ਜਾ ਕੇ ਕਿਸਾਨਾਂ ਨੂੰ ਮੁਆਵਜ਼ਾ ਰਾਸ਼ੀ ਮਿਲਦੀ ਆ? ਐਸਡੀਐਮ ਦੇ ਵੱਲੋਂ ਵੀ ਸਾਫ਼ ਤੌਰ ਦੇ ਉੱਪਰ ਕਿਹਾ ਗਿਆ ਸੀ, ਐਸਡੀਐਮ ਦੇ ਵੱਲੋਂ ਅੱਜ ਐਸਡੀਐਮ ਭਵਾਨੀਗੜ੍ਹ ਦੇ ਵੱਲੋਂ ਮੀਟਿੰਗ ਕੀਤੀ ਗਈ ਸੀ ਕਿ ਅਸੀਂ ਜਲਦ ਮੁਆਵਜ਼ਾ ਰਾਸ਼ੀ ਦੇ ਦੇਵਾਂਗੇ, ਪਰ ਸਾਫ਼ ਤੌਰ ਤੇ ਕਿਸਾਨ ਕਹਿ ਰਹੇ ਨੇ ਕਿ ਹੁਣ ਜਦੋਂ ਤੱਕ ਖਾਤੇ 'ਚ ਪੈਸੇ ਨਹੀਂ ਪੈਂਦੇ, ਜਦੋਂ ਤੱਕ ਸਾਡੇ ਕਿਸਾਨ ਦੇ ਹੱਥਾਂ 'ਚ ਪੈਸੇ ਨਹੀਂ ਆਉਂਦੇ, ਉਦੋਂ ਤੱਕ ਅਸੀਂ ਸੜਕ ਦੇ ਉੱਪਰ ਕੰਮ ਜਿਹੜਾ ਹੈਗਾ ਚਾਲੂ ਹੋਣ ਦੇਵਾਂਗੇ।
ਠੀਕ ਹੈ
ਇਹ ਜਿਹੜਾ ਹੈਗਾ ਇਹ ਰੇੜਕਾ ਜ਼ਰੂਰ ਕਿਸਾਨਾਂ ਤੇ ਸਰਕਾਰ ਦੇ ਵਿਚਕਾਰ ਅਜੇ ਤੱਕ ਚੱਲ ਰਿਹਾ। ਜੀ ਗੌਰਵ।
ਠੀਕ ਹੈ, ਮਤਲਬ ਦਸਤਾਵੇਜ਼ ਰੱਖੇ ਜਾ ਰਹੇ ਨੇ ਕਿਸਾਨਾਂ ਦੇ ਵੱਲੋਂ ਕਿ ਆਹ ਦੇਖੋ ਸਾਡੇ ਕੋਲ ਦਸਤਾਵੇਜ਼ ਨੇ ਤੇ ਪੈਸੇ ਤੁਸੀਂ ਦੇਣੇ ਆ ਤੇ ਨਹੀਂ ਦੇ ਰਹੇ। ਫਿਰ ਮਾਮਲਾ ਫਸਿਆ ਕਿੱਥੇ? ਆਮ ਤੌਰ ਤੇ ਜਿਹੜੇ ਪ੍ਰੋਜੈਕਟ ਬਣਦੇ ਨੇ ਉੱਥੇ ਪੈਸਾ ਰੁਕਦਾ ਨਹੀਂ।
ਤਾਂ ਬਿਲਕੁਲ ਗੌਰਵ, ਜਦੋਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਜ਼ਮੀਨਾਂ ਜਿਹੜੀਆਂ ਹੁੰਦੀਆਂ ਨੇ ਉਹ ਹੁੰਦੀਆਂ ਨੇ ਤੇ ਬਾਅਦ ਦੇ ਵਿੱਚ ਜਾ ਕੇ ਜਿਹੜੀ ਪੂਰੀ ਆ ਤਕਸੀਮ ਉਹ ਨਹੀਂ ਹੋਈ ਹੁੰਦੀ, ਜਿਹੜੀ ਆ ਜਦੋਂ ਨਹੀਂ ਪਛਾਣ ਹੁੰਦੀ ਤਾਂ ਫਿਰ ਪ੍ਰਸ਼ਾਸਨ ਦੇ ਵੱਲੋਂ ਪੈਸੇ ਖਾਤਿਆਂ ਦੇ ਵਿੱਚ ਨਹੀਂ ਪਾਏ ਜਾਂਦੇ। ਤਾਂ ਇੱਥੇ ਕਿ ਉਸ ਸਮੇਂ ਦੇ ਉੱਪਰ ਜਦੋਂ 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 ਲੰਮਾ ਜਦੋਂ ਲੰਮਾ ਸਮਾਂ ਕਿਤੇ ਨਾ ਕਿਤੇ ਜਾ ਕੇ ਨਹੀਂ ਉਹ ਤਕਸੀਮ ਮੌਕੇ ਦੇ ਉੱਪਰ ਸਹੀ ਹੋਈ, ਤਾਂ ਕਿਸਾਨ ਹੁਣ ਕਹਿ ਰਹੇ ਨੇ ਕਿ ਸਾਡਾ ਮੌਕੇ ਦੇ ਉੱਪਰ ਪੈਸਿਆਂ ਦੇ ਵੀ ਫਰਕ ਪੈ ਗਿਆ।
ਠੀਕ ਹੈ
ਉਸ ਵਕਤ ਕੀਮਤ ਹੋਰ ਸੀ, ਹੁਣ ਕੀਮਤ ਹੋਰ ਆ, ਤੇ ਹੁਣ ਜਾ ਕੇ ਕਿਤੇ ਨਾ ਕਿਤੇ ਤਕਸੀਮ ਹੋ ਕੇ ਜਦੋਂ ਜੋ ਮੁਆਵਜ਼ਾ ਰਾਸ਼ੀ ਕਿਸਾਨ ਮੰਗ ਕਰ ਰਹੇ ਨੇ ਉਹਦੇ ਵਿੱਚ ਰੇੜਕਾ ਜਿਹੜਾ ਹੈਗਾ ਫਸਿਆ ਹੋਇਆ।
ਠੀਕ ਹੈ, ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ।
ਜੀ।
ਇਹ ਰੇੜਕਾ ਜਿਹੜੀ ਰਾਸ਼ੀ ਆ ਉਸ ਨੂੰ ਲੈ ਕੇ ਵੀ ਹੈਗਾ। ਕਿਸਾਨਾਂ ਦਾ ਇਲਜ਼ਾਮ ਹੈ ਕਿ ਸਾਢੇ ਛੇ ਕਰੋੜ ਰੁਪਇਆ ਸਾਡਾ ਬਕਾਇਆ ਹੈ, ਨਹੀਂ ਦਿੱਤਾ ਜਾ ਰਿਹਾ। ਜੇ ਨਹੀਂ ਦਵੋਗੇ ਤਾਂ ਫਿਰ ਅਸੀਂ ਕੰਮ ਨਹੀਂ ਕਰਨ ਦੇਵਾਂਗੇ। ਹੁਣ ਰੁਖ ਕਰਦੇ ਹਾਂ ਦਿਨ ਦੀ ਪੰਜਵੀਂ ਵੱਡੀ ਖਬਰ ਦਾ। ਡੇਰਾਬੱਸੀ ਤੋਂ ਖਬਰ ਹੈ। ਡੇਰਾਬੱਸੀ ਦੇ ਵਿੱਚ ਪੁਲਿਸ ਦੀ ਬਦਮਾਸ਼ਾਂ ਦੇ ਨਾਲ ਮੁੱਠਭੇੜ ਹੋਈ ਹੈ। ਫਾਇਰਿੰਗ ਦੇ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਦੇ ਦੋ ਗੁਰਗੇ ਜ਼ਖਮੀ ਹੋ ਗਏ ਤੇ ਪੁਆਇੰਟ ਬੱਤੀ ਬੋਰ ਦੀਆਂ ਦੋ ਪਿਸਤੌਲਾਂ ਵੀ ਬਰਾਮਦ ਉੱਥੇ ਕੀਤੀਆਂ ਗਈਆਂ ਨੇ। ਮੋਹਾਲੀ ਦੇ ਰਹਿਣ ਵਾਲੇ ਨੇ ਇਹ ਦੋਵੇਂ ਬਦਮਾਸ਼ ਸ਼ਰਨਜੀਤ ਅਤੇ ਅਮਨ ਗੈਂਗਸਟਰ ਗੋਲਡੀ ਢਿੱਲੋਂ ਦੇ ਸੰਪਰਕ ਦੇ ਵਿੱਚ ਸੀ। ਬਦਮਾਸ਼ਾਂ ਤੇ ਆਰਮਜ਼ ਐਕਟ ਦੇ ਕੇਸ ਦਰਜ ਨੇ। ਇਲਾਕੇ ਦੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਇਹ ਮੁਲਜ਼ਮ ਸੀ। ਉਸ ਤੋਂ ਪਹਿਲਾਂ ਹੀ ਪੁਲਿਸ ਇਹਨਾਂ ਤੱਕ ਪਹੁੰਚ ਗਈ ਤੇ ਫਿਰ ਐਨਕਾਊਂਟਰ ਹੋਇਆ ਇਹਨਾਂ ਦਾ ਤੇ ਦੋਵੇਂ ਗੁਰਗੇ ਪੁਲਿਸ ਦੇ ਵੱਲੋਂ ਕਾਬੂ ਕਰ ਲਏ ਗਏ ਨੇ। ਪੁਆਇੰਟ ਬੱਤੀ ਬੋਰ ਦੀਆਂ ਦੋ ਪਿਸਤੌਲਾਂ ਯਾਨੀ ਕਿ ਹਥਿਆਰ ਵੀ ਇਹਨਾਂ ਦੇ ਕੋਲੋਂ ਬਰਾਮਦ ਹੋਏ ਨੇ। ਔਰ ਜਦੋਂ ਪੁਲਿਸ ਉੱਥੇ ਪਹੁੰਚ ਗਈ ਸੀ, ਐਨਕਾਊਂਟਰ ਹੁੰਦਾ ਹੈ ਤੇ ਉਸ ਤੋਂ ਬਾਅਦ ਫਿਰ ਪੁਲਿਸ ਨੇ ਇਹਨਾਂ ਨੂੰ ਕਾਬੂ ਵੀ ਕਰ ਲਿਆ।
ਮੋਹਾਲੀ ਜ਼ਿਲ੍ਹੇ ਦੇ ਡੇਰਾਬੱਸੀ ਦੇ ਵਿੱਚ ਇੱਕ ਪੁਲਿਸ ਦੇ ਨਾਲ ਬਦਮਾਸ਼ਾਂ ਦੀ ਮੁੱਠਭੇੜ ਹੋਈ ਹੈ। ਐਸਐਸਪੀ ਮੋਹਾਲੀ ਸਾਡੇ ਨਾਲ ਨੇ। ਐਸਐਸਪੀ ਸਾਹਿਬ, ਕਿਉਂਕਿ ਇੱਕ ਵੱਡੀ ਕਹਿ ਸਕਦੇ ਹਾਂ ਕਿ ਅ, ਸਫਲਤਾ ਹਾਸਿਲ ਹੋਈ ਹੈ, ਗੋਲਡੀ ਢਿੱਲੋਂ ਜਿਹੜਾ ਇਸ ਵੇਲੇ ਐਕਟਿਵ ਹੈ ਲਾਰੈਂਸ ਬਿਸ਼ਨੋਈ ਗੈਂਗ ਦਾ, ਇਨਫੋਰਮੇਸ਼ਨ ਕੀ ਸੀ ਤੇ ਹੁਣ ਇਹਨਾਂ ਦਾ ਬੈਕਗ੍ਰਾਉਂਡ ਕੀ?
ਨਹੀਂ, ਇਹਨਾਂ ਦੋਨਾਂ ਦੀ ਇਹਨਾਂ ਦੀ ਕ੍ਰਿਮੀਨਲ ਹਿਸਟਰੀ ਹੈਗੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ। ਉਹਦੇ ਚ ਐਕਚੁਅਲੀ ਜਿਹੜੇ ਗੋਲਡੀ ਢਿੱਲੋਂ ਗੈਂਗ ਹੈਗਾ, ਉਹਦੇ ਨਾਲ ਅਲਾਈਨਡ ਸੀਗੇ। Goldy Dhillon is active member of Lawrence Bishnoi gang, ਤੇ ਇਹਨਾਂ ਦੀ ਇਨਪੁਟ ਇਹ ਸੀਗੀ ਕਿ ਇਹਨਾਂ ਨੇ ਕੋਈ ਨਾ ਕੋਈ ਇਲਾਕੇ ਦੇ ਵਿੱਚ ਘੁੰਮ ਰਹੇ ਆ, ਮਰਡਰ ਕੋਈ ਨਾ ਕੋਈ ਕਰਨਾ ਹੈਗਾ। ਤੇ ਉਸ ਤੋਂ ਉੱਪਰ ਟਿਪ ਆਫ ਦੇ ਉੱਪਰ ਕੰਮ ਕਰਦੇ ਹੋਏ ਐਸਪੀ ਰੂਰਲ ਮਨਪ੍ਰੀਤ ਜੀ, ਡੀਐਸਪੀ ਡੇਰਾਬੱਸੀ ਵਿਕਰਮ ਬਰਾੜ, ਇਹਨਾਂ ਨੇ ਇੱਥੇ ਨਾਕਾ ਲਵਾਇਆ ਸੀਗਾ ਐਸਐਚਓ ਸੁਮਿਤ ਮੋੜ ਦਾ। ਤੇ ਉਹ ਜਦੋਂ ਇੱਕ ਬਾਈਕ ਆਂਦਾ ਦਿਖਿਆ ਜਿਸ ਤੇ ਉਹ ਸੀਗੇ, ਇਹਨਾਂ ਨੇ ਘੱਗਰ ਤੋਂ ਨੀਚੇ ਬਾਈਕ ਜਿਹੜੀ ਹੈ ਮੋੜ ਲਈ ਸੀਗੀ। ਉਸ ਤੋਂ ਬਾਅਦ ਅੱਗੇ ਜਾ ਕੇ ਜਦੋਂ ਇਹਨਾਂ ਨੂੰ ਪੁਲਿਸ ਪਾਰਟੀ ਨੇ ਘੇਰਿਆ ਤਾਂ ਇਹਨਾਂ ਨੇ ਦੇਖ ਕੇ ਪੁਲਿਸ ਪਾਰਟੀ ਦੇ ਤਕਰੀਬਨ ਫ- ਤਿੰਨ ਫਾਇਰ ਕੀਤੇ ਤੇ ਉਸ ਤੋਂ ਬਾਅਦ ਦੋਨਾਂ ਕੋਲ ਬੱਤੀ ਬੱਤੀ ਬੋਰ ਦੇ ਦੋ ਵੈਪਨ ਰਿਕਵਰ ਹੋਏ ਆ ਜੀ।
ਇਹ ਦੋਨਾਂ ਕੋਲ ਹੀ ਵੈਪਨ ਸੀਗੇ? ਓਕੇ, ਤੇ ਜਿੰਦਾ ਕਾਰਤੂਸ ਵਗੈਰਾ ਵੀ?
ਜਿੰਦਾ ਕਾਰਤੂਸ ਸੱਤ ਤੋਂ ਅੱਠ ਹਾਲੇ ਤੱਕ ਮਿਲੇ ਆ, ਹੋਰ ਅਗਰ ਕੋਈ ਹੋਊਗਾ ਤਾਂ ਫਿਰ will update you.
ਤੇ ਪੁਲਿਸ ਤੇ ਵੀ ਫਾਇਰਿੰਗ ਕੀਤੀ ਸੀ ਸਰ ਇਹਨਾਂ ਨੇ?
ਪੁਲਿਸ ਤੇ ਇਹਨਾਂ ਨੇ ਹੁਣ ਜਿਹੜੀ ਹੈਗੀ ਤਿੰਨ ਦੇ ਕਰੀਬ ਮੈਨੂੰ ਲੱਗਦਾ ਰਾਉਂਡ ਫਾਇਰ ਕੀਤੇ ਸੀਗੇ ਜੀ। ਜੀ,
ਹੂੰ ਤੇ ਹੁਣ ਤੱਕ ਦੀ ਪਹਿਚਾਨ ਕੀ ਹੋਈ ਹੈ, ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ ਇਹਨਾਂ ਦਾ?
ਇਹ ਸ਼ਰਨਜੀਤ ਤੇ ਅਮਨ ਹੈ ਦੋ ਮੁੰਡੇ ਜੀ, ਇਹਨਾਂ ਦੋਨੇ ਮੋਹਾਲੀ ਦੇ ਰਹਿਣ ਵਾਲੇ ਆ, ਮੋਟੇ ਮਾਜਰਾ ਪਿੰਡ ਦਾ ਹੈਗਾ ਇੱਕ ਇਹਨਾਂ ਚੋਂ। ਇਹਨਾਂ ਦੇ ਉੱਪਰ ਇੱਕ ਦੇ ਉੱਪਰ ਪਹਿਲਾਂ ਆਰਮਜ਼ ਐਕਟ ਦੇ ਪਰਚੇ ਜ਼ਰੂਰ ਦਰਜ ਹੈਗੇ ਆ ਜੀ।
ਓਕੇ, ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕਿਸ ਕਿਸ ਤਰ੍ਹਾਂ ਦੀ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ, ਕਿਸ ਤਰ੍ਹਾਂ?
ਨਹੀਂ, ਹਾਲੇ ਤੱਕ ਇਹੀ ਹੈਗਾ ਵੀ ਇਹਨਾਂ ਨੇ ਕੋਈ ਨਾ ਕੋਈ ਜਾਂ ਤਾਂ ਐਕਸਟੋਰਸ਼ਨ ਜਾਂ ਮਰਡਰ, ਇਸ ਤਰ੍ਹਾਂ ਦਾ ਕੋਈ ਨਾ ਕੋਈ ਵਾਰਦਾਤ ਕਰਨੀ ਸੀ, ਜਾਂ ਕਿਸੇ ਤੇ ਫਾਇਰਿੰਗ ਕਰਕੇ ਐਕਸਟੋਰਸ਼ਨ ਕਰਨੀ ਸੀ ਜੀ।
ਇਹਨਾਂ ਦੀ ਏਜ ਕਿੰਨੀ ਕੁ ਸਰ ਦੋਨਾਂ ਦੀ?
ਏਜ ਦੋਨਾਂ ਦੀ ਛੱਬੀ ਪੱਚੀ ਦੇ ਨੇੜੇ ਤੇੜੇ, ਪੱਚੀ ਛੱਬੀ ਦੇ ਨੇੜੇ ਦੋਨਾਂ ਦੀ ਏਜ ਹੈਗੀ।
ਤੇ ਪੰਜਾਬ ਦੇ ਇਲਾਵਾ ਹੋਰ ਵੀ ਕਿਤੇ ਅ, ਜਿਹੜਾ ਅ, ਕੋਈ ਮਾਮਲੇ?
ਨਹੀਂ, ਉਹ ਹਾਲੇ ਚੈੱਕ ਕਰਾਂਗੇ। ਦੋ ਜਿਹੜੇ ਮੈਂ ਤੁਹਾਨੂੰ ਇਨਪੁਟ ਦੇ ਉੱਪਰ ਹੀ ਦੱਸ ਰਿਹਾ ਵੀ ਜਿਹੜੇ ਦੋ ਪਰਚੇ ਦਰਜ ਹੈਗੇ ਆ, ਬਟ ਹਾਲੇ ਇਹਨਾਂ ਦੇ ਕੀ ਬੈਕਗ੍ਰਾਉਂਡ ਹੋਰ ਕਿੱਥੇ ਕਿੱਥੇ ਹੈਗਾ, ਉਹ we will update you again.
ਤੇ Mastermind ਕੌਣ ਹੈ ਸਰ, ਅਮਨ ਜਾਂ ਜਿਹੜਾ ਗੋਲਡੀ ਢਿੱਲੋਂ ਦੇ ਨਾਲ ਸਿੱਧਾ ਸੰਪਰਕ ਸੀਗਾ?
ਜੀ, ਇਹ ਇਹਨਾਂ ਦੇ ਨਾਲ ਗੋਲਡੀ ਢਿੱਲੋਂ ਦੇ ਨਾਲ ਟੱਚ ਹੈਗੇ ਆ ਇਹ ਜੀ।
ਟੱਚ।
ਜੀ ਜੀ ਡੈਫੀਨਿਟ।
ਅੱਗੇ ਵਧਦੇ ਦਿਨ ਦੀ ਚੌਥੀ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ। ਜ਼ਹਿਰੀਲੀ ਹਵਾ ਨੂੰ ਲੈ ਕੇ ਸੁਪਰੀਮ ਕੋਰਟ ਸਖਤ ਨਜ਼ਰ ਆ ਰਿਹਾ ਹੈ। ਪੋਲਿਊਸ਼ਨ ਨੂੰ ਲੈ ਕੇ ਜਿਸ ਤਰੀਕੇ ਨਾਲ ਸਾਡੇ ਚੌਗਿਰਦੇ ਦੇ ਵਿੱਚ ਪੋਲਿਊਸ਼ਨ ਘੁਲਿਆ ਹੋਇਆ ਸਾਡੀ ਹਵਾ ਦੇ ਵਿੱਚ, ਜ਼ਹਿਰੀਲੀ ਹਵਾ ਨੂੰ ਲੈ ਕੇ ਸੁਪਰੀਮ ਕੋਰਟ ਸਖਤ ਹੈ। ਪਰਾਲੀ ਨੂੰ ਲੈ ਕੇ ਪੰਜਾਬ ਹਰਿਆਣਾ ਤੋਂ ਰਿਪੋਰਟ ਸੁਪਰੀਮ ਕੋਰਟ ਦੇ ਵੱਲੋਂ, ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਦੇ ਵੱਲੋਂ ਮੰਗੀ ਗਈ। ਪਰਾਲੀ ਸਾੜਨ ਦੇ ਮਾਮਲੇ ਕੰਟਰੋਲ ਕਰਨ ਤੇ ਰਿਪੋਰਟ ਮੰਗੀ ਹੈ ਕਿ ਤੁਸੀਂ ਕੰਟਰੋਲ ਕਰਨ ਦੇ ਲਈ ਕੀ ਕਰ ਰਹੇ ਹੋ, ਦੱਸੋ। ਹੁਣ ਤੱਕ ਕੀਤੀ ਗਈ ਕਾਰਵਾਈ ਦੀ ਕੋਰਟ ਨੇ ਰਿਪੋਰਟ ਮੰਗੀ ਹੈ। ਇੱਕ ਹਫ਼ਤੇ ਦੇ ਅੰਦਰ ਜਵਾਬ ਸੌਂਪਣ ਦੇ ਆਦੇਸ਼ ਦਿੱਤੇ ਗਏ ਨੇ। ਤਾਂ ਕਾਬਲੇ ਗੌਰ ਹੈ ਕਿ ਦਿੱਲੀ ਦੇ ਵਿੱਚ ਖਾਸ ਤੌਰ ਤੇ ਜਿਹੜੀ ਸਥਿਤੀ ਹੈ ਬਹੁਤ ਹੀ ਨਾਜ਼ੁਕ ਹੈ ਜਾਂ ਭਿਆਨਕ ਤੁਸੀਂ ਕਹਿ ਸਕਦੇ ਹੋ। ਤੇ ਇੱਕ ਵਾਰੀ ਫਿਰ ਤੋਂ ਪਰਾਲੀ ਵਾਲੇ ਪਾਸੇ ਹੀ ਮਾਮਲਾ ਘੁੰਮ ਫਿਰ ਕੇ ਪਹੁੰਚ ਗਿਆ। ਪਰਾਲੀ ਨੂੰ ਲੈ ਕੇ ਪੰਜਾਬ ਹਰਿਆਣਾ ਤੋਂ ਰਿਪੋਰਟ ਮੰਗੀ ਗਈ ਹੈ ਸੁਪਰੀਮ ਕੋਰਟ ਦੇ ਵੱਲੋਂ ਕਿ ਜਿਹੜੇ ਪਰਾਲੀ ਸਾੜਨ ਦੇ ਮਾਮਲੇ ਨੇ ਉਹ ਨਾ ਹੋਣ, ਉਸ ਦੇ ਲਈ ਤੁਸੀਂ ਕੀ ਕਦਮ ਚੁੱਕੇ ਨੇ, ਰਿਪੋਰਟ ਦੱਸੋ।
ग्रैप थ्री लगा हुआ है। मैं दिल्ली के सभी नागरिकों से अपील करता हूं, दिल्ली को ग्रैप थ्री की रिस्ट्रिक्शंस को फॉलो करने के लिए आप जरूर हमारा साथ दें। दिल्ली में कंस्ट्रक्शंस जो हैं उनके ऊपर मॉनिटरिंग हो रही है। अगर आपके ध्यान में आता है कोई इसके ऊपर काम गलत कर रहा है तो इस पर हमें जानकारी दें। हम दिल्ली के अंदर जितने व्हीकल्स हैं, व्हीकलर पोल्यूशन को कम करने के लिए भारत स्टेज वन टू थ्री इन सब की गाड़ियों को दिल्ली में लाना बैन कर दिया गया है। हम अनेकों ऐसे कदम उठा रहे हैं जिनसे पोल्यूशन में कमी लाई जा सके।